DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੁਧਿਆਣਾ ਪੁਲਿਸ ਦੇ ਵੱਲੋਂ ਇੱਕ ਹਿੰਦੂ ਆਗੂ ਦੇ ਉੱਤੇ ਵੱਡੀ ਕਾਰਵਾਈ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਚਾਰ ਹਿੰਦੂ ਆਗੂਆਂ ਦੇ ਉੱਤੇ FIR ਦਰਜ ਕੀਤੀ ਗਈ ਹੈ ਹੇਟ ਸਪੀਚ ਨੂੰ ਲੈ ਕੇ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ DCP Shubham Agarwal ਜੀ ਮੌਜੂਦ ਨੇ। ਸਰ, ਕਿਹੜੀ ਹੇਟ ਸਪੀਚ ਹੈ ਜਿਸ ਨੂੰ ਲੈ ਕੇ ਚਾਰ ਹਿੰਦੂ ਆਗੂਆਂ ਦੇ ਉੱਤੇ ਜਿਹੜੇ ਕਿ FIR ਦਰਜ ਕੀਤੀ ਗਈ ਹੈ?
ਦੇਖੋ ਜੀ, ਪਿਛਲੇ ਕੁਝ ਸਮਾਂ ਦੇ ਵਿੱਚ ਸ਼ਹਿਰ ਵਾਸੀਆਂ ਵੱਲੋਂ, ਨਗਰ ਵਾਸੀਆਂ ਵੱਲੋਂ ਸਾਨੂੰ ਲਗਾਤਾਰ ਫੀਡਬੈਕ ਆ ਰਹੀ ਸੀ ਕਿ ਇਹ ਜਿਹੜੇ ਚਾਰ ਵਿਅਕਤੀ ਸਨ, ਉਹ ਪਿਛਲੇ ਕੁਝ ਸਮਾਂ ਤੋਂ ਹੇਟ ਤੇ ਪ੍ਰੋਵੋਕੇਟਿਵ ਸਪੀਚ ਜਿਹੜੀ ਹੈਗੀ ਆ, ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਪਾ ਰਹੇ ਸੀਗੇ। ਉਸੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਜਿਹੜੀ ਸਖਤ ਕਾਰਵਾਈ ਅਮਲ 'ਚ ਲਿਆਂਦੀ ਗਈ ਤੇ ਅੱਗੇ ਵੀ ਜੇ ਅਗਰ ਕੋਈ ਵੀ ਵਿਅਕਤੀ ਕਿਸੇ ਵੀ ਤਰੀਕੇ ਦੀ ਹੇਟ ਪ੍ਰੋਵੋਕੇਟਿਵ ਸਪੀਚ ਜੇ ਅਗਰ ਨੈਟ ਤੇ ਪਾਵੇਗਾ ਜਾਂ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਕਿਸੇ ਦੇ ਨਾਲ ਵੀ ਸਾਂਝਾ ਕਰਦਾ, ਉਹਦੇ ਖਿਲਾਫ ਵੀ ਇੱਦਾਂ ਦੀ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਕਿਹੜੇ ਕਿਹੜੇ ਚਾਰ ਉਹ ਆਗੂ ਨੇ ਤੇ ਕਿਹੜੇ ਜਥੇਬੰਦੀ ਨਾਲ ਸੰਬੰਧ ਰੱਖਦੇ ਨੇ?
ਜੀ, ਉਹਨਾਂ ਦਾ ਨਾਮ ਹੈਗਾ ਜੀ ਚੰਦਰਕਾਂਤ ਚੱਡਾ, ਭਾਨੂ ਪ੍ਰਤਾਪ, ਪ੍ਰਵੀਨ ਡੰਗ ਤੇ ਰੋਹਿਤ ਸਾਨੀ। ਆਹ ਜਿਹੜੇ ਹੈਗੇ ਆ ਸ਼ਿਵ ਸੈਨਾ, ਵੱਖ-ਵੱਖ ਸ਼ਿਵ ਸੈਨਾ ਜਿਹੜੀ ਹੈਗੀ ਆ ਸੰਸਥਾਵਾਂ ਨੇ, ਉਹਨਾਂ ਨਾਲ ਇਹਨਾਂ ਦਾ ਰਾਬਤਾ ਹੈ। ਤੇ ਇਸ ਤੋਂ ਪਹਿਲੇ ਵੀ ਅਸੀਂ ਇਸ ਸਾਲ ਦੇ ਵਿੱਚ 2024 ਦੇ ਵਿੱਚ 12 FIR ਹੋਰ ਵੀ ਦਰਜ ਕਰ ਚੁੱਕੇ ਹਾਂ, ਜਿਨ੍ਹਾਂ ਦੇ ਵਿੱਚ ਵੱਖ-ਵੱਖ ਵਿਅਕਤੀਆਂ ਦੇ ਖਿਲਾਫ, ਕੋਈ ਉਹਦੇ ਵਿੱਚ ਜਿਹੜਾ ਹੈਗਾ ਮੁਸਲਿਮ ਹੈ, ਕੋਈ ਉਹਦੇ ਵਿੱਚ ਜਿਹੜਾ ਹੈਗਾ ਹੋਰ ਅਲੱਗ-ਅਲੱਗ ਭਾਈਚਾਰੇ ਨੂੰ ਉਹਨਾਂ ਨੇ ਜਿਹੜੀ ਭਾਵਨਾ ਉਹਨੂੰ ਭੜਕਾਇਆ ਜਾਂ ਹਰਟ ਕੀਤਾ, ਉਹਦੇ ਕੰਟੈਕਸਟ ਲੈ ਕੇ ਅਸੀਂ ਕਾਰਵਾਈ ਕੀਤੀ ਹੈ।
ਸਰ, ਇਹਨਾਂ ਨੇ ਆਪ ਦੇ ਸੋਸ਼ਲ ਮੀਡੀਆ ਦੇ ਅਕਾਊਂਟ ਤੋਂ ਇਹ ਭੜਕਾਊ ਹੇਟ ਸਪੀਚ ਦਿੱਤੀਆਂ ਨੇ ਜਾਂ ਫਿਰ ਵੱਖ-ਵੱਖ ਕੋਈ ਪਲੇਟਫਾਰਮ ਤੋਂ ਦਿੱਤੀਆਂ ਨੇ?
ਆ ਜੀ, ਲਿੰਕ ਜਿਹੜੇ ਹੈਗੇ ਅਸੀਂ ਆਲਰੇਡੀ FIR ਦੇ ਵਿੱਚ ਪਾਏ ਹੋਏ ਨੇ ਤੇ ਤਫਤੀਸ਼ ਦਾ ਵਿਸ਼ਾ ਹੈ ਜੀ, ਉਹ ਜਿਹੜੇ ਲਿੰਕਸ ਹੈਗੇ ਆ, ਉਹ ਅੱਗੇ ਉਹਨਾਂ ਨੂੰ ਕੌਣ ਇਹੀ ਆਪਰੇਟ ਕਰ ਰਹੇ ਸੀ ਜਾਂ ਇਹਨਾਂ ਨੇ ਅੱਗੇ ਬੰਦੇ ਰੱਖੇ ਹੋਏ ਸੀ, ਉਹ ਸਾਰਾ ਤਫਤੀਸ਼ ਦੇ ਵਿੱਚ ਜੋ ਵੀ ਨਵਾਂ ਤੱਥ ਸਾਹਮਣੇ ਆਏਗਾ, ਉਹ ਫਿਰ ਤੁਹਾਡੇ ਨਾਲ ਸਾਂਝਾ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਤੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ ਪੁਲਿਸ ਦੇ ਵੱਲੋਂ?
ਬਿਲਕੁਲ ਜੀ, ਜੋ ਵੀ ਵਿਅਕਤੀ ਹੇਟ ਸਪੀਚ ਜਾਂ ਪ੍ਰੋਵੋਕੇਟਿਵ ਸਪੀਚ ਦੇ ਇਹਨਾਂ ਦਾ ਅਪਲੋਡਿੰਗ ਜਾਂ ਇਹਦੇ ਸਰਕੂਲੇਸ਼ਨ ਦੇ ਵਿੱਚ ਡਿਲੀਬਰੇਟਲੀ ਇਨਵੋਲਵ ਹੋਏਗਾ, ਉਹਦੇ ਉੱਤੇ ਫਿਰ ਬਣਦੀ ਕਾਨੂੰਨੀ ਕਾਰਵਾਈ।
ਜਿਨ੍ਹਾਂ ਉੱਤੇ FIR ਦਰਜ ਹੋਈ, ਉਹਨਾਂ ਵਿੱਚੋਂ ਇੱਕ ਦਾ ਕਹਿਣਾ ਕਿ ਪੋਲੀਟੀਕਲ ਪ੍ਰੈਸ਼ਰ ਦੇ ਕਾਰਨ ਪੁਲਿਸ ਨੇ ਜਿਹੜੀ ਕਿ FIR ਉਹ ਦਰਜ ਕੀਤੀ ਹੈ।
ਇਹ ਜੀ ਮੈਂ ਪਹਿਲੇ ਵੀ ਜਿੱਦਾਂ ਕਹਿ ਚੁੱਕਿਆ ਕਿ ਇਹ ਕੋਈ ਪਹਿਲੀ ਵਾਰੀ ਨਹੀਂ ਹੈ ਕਿ ਅਸੀਂ FIR ਦਰਜ ਕੀਤੀ ਹੈ। ਇਸ ਸਾਲ ਦੇ ਸ਼ੁਰੂਆਤ ਤੋਂ ਹੀ ਅਸੀਂ 12 ਮੁਕੱਦਮੇ ਇੱਦਾਂ ਦੇ ਦਰਜ ਕਰ ਚੁੱਕੇ ਹਾਂ। ਉਸੇ ਲੜੀ ਦੇ ਵਿੱਚ ਚਾਰ ਹੋਰ ਮੁਕੱਦਮੇ ਕੱਲ੍ਹ ਰਾਤੀ ਦਰਜ ਕੀਤੇ ਹੈ, ਕਿਉਂਕਿ ਇਹ ਜਿਹੜੇ ਵਿਅਕਤੀ ਸਨ, ਇਹ ਪਿਛਲੇ ਕੁਝ ਸਮਾਂ ਤੋਂ ਲਗਾਤਾਰ ਪ੍ਰੋਵੋਕੇਟਿਵ ਤੇ ਹੇਟ ਸਪੀਚ ਦੇ ਰਹੇ ਸਨ।
ਪਰ ਉਹ ਤਾਂ ਕਹਿਣਾ, ਕਹਿੰਦੇ ਅਸੀਂ ਤਾਂ ਸਿਰਫ ਖਾਲਿਸਤਾਨ ਦੇ ਖਿਲਾਫ ਬੋਲਦੇ ਹਾਂ, ਹੋਰ ਅਸੀਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ ਬੋਲਦੇ, ਜੇ ਕੋਈ ਹੈ ਤਾਂ ਸਾਨੂੰ ਦਿਖਾਓ।
ਦੇਖੋ ਜੀ, ਉਹਨਾਂ ਨੇ ਜਿਹੜੀ ਹੇਟ ਸਪੀਚ ਦਿੱਤੀ ਸੀ, ਉਹ ਜਿਹੜੇ ਲਿੰਕਸ ਹੈਗੇ ਆਲਰੇਡੀ ਤਫਤੀਸ਼ ਦੇ ਵਿੱਚ ਅਸੀਂ FIR ਦੇ ਵਿੱਚ ਲਿਖੇ ਹੋਏ ਨੇ, ਉਹ ਤਫਤੀਸ਼ ਦਾ ਹਿੱਸਾ ਹੈ। ਫਿਰ ਜਿਹੜੇ ਵੀ ਨਵੇਂ ਤੱਥ ਸਾਹਮਣੇ ਆਏਂਗੇ, ਉਹ ਤੁਹਾਡੇ ਨਾਲ ਵੱਖਰੇ ਤੌਰ ਤੇ ਸਾਂਝਾ ਕਰਾਂਗੇ।
ਸਰ, ਸਮੇਂ-ਸਮੇਂ ਤੇ ਪ੍ਰਸ਼ਾਸਨ ਦੇ ਵੱਲੋਂ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਦੇ ਆਗੂ ਨੇ ਜਾਂ ਜਿੰਨੀਆਂ ਵੀ ਜਥੇਬੰਦੀਆਂ ਨੇ, ਉਹਨਾਂ ਨੂੰ ਬੁਲਾ ਕੇ ਪ੍ਰਸ਼ਾਸਨ ਦੇ ਨਾਲ ਮੀਟਿੰਗਾਂ ਵੀ ਹੁੰਦੀਆਂ ਨੇ, ਵਾਰਤਾਲਾਪ ਵੀ ਹੁੰਦੀ ਹੈ। ਕੀ ਲੱਗਦਾ ਉਸ ਦੇ ਬਾਵਜੂਦ ਵੀ ਇਹ ਲੋਕ ਸਮਝਦੇ ਨਹੀਂ, ਫਿਰ ਵੀ ਇਹ ਕਿਉਂ ਸੋਸ਼ਲ ਮੀਡੀਆ ਤੇ ਅਜਿਹੇ ਬਿਆਨ ਦਿੰਦੇ ਨੇ? ਚਰਚਾਵਾਂ ਵਿੱਚ ਰਹਿਣ ਵਾਸਤੇ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਕਾਰਨ ਹੈ?
ਦੇਖੋ ਜੀ, ਉਹਨਾਂ ਦਾ ਕੀ ਇੰਟੈਂਸ਼ਨ ਸੀਗਾ, ਇਹ ਤੋਂ ਜਦੋਂ ਜਿਹੜੇ ਵਿਅਕਤੀਆਂ ਨੂੰ, ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਗਏ, ਜਦੋਂ ਉਹਨਾਂ ਨੂੰ ਕੀ ਕਹਿੰਦੇ ਇਨਵੈਸਟੀਗੇਸ਼ਨ ਜੁਆਇਨ ਕਰੀ ਜਾਏਗੀ, ਜਦੋਂ ਇਨਵੈਸਟੀਗੇਸ਼ਨ ਜੁਆਇਨ ਕਰਨਗੇ, ਤਫਤੀਸ਼ ਦੇ ਦੌਰਾਨ ਹੀ ਉਹਨਾਂ ਦਾ ਐਕਚੁਅਲ ਮੋਟਿਵ ਦਾ ਪਤਾ ਲੱਗੇਗਾ। ਬਟ ਕਿਉਂਕਿ ਇਹਦੇ ਵਿੱਚ ਹਰ ਵਿਅਕਤੀ ਦਾ ਆਪਣਾ ਮੋਟਿਵ ਹੋ ਸਕਦਾ ਹੈ, ਬਟ ਸਾਡਾ ਮੰਤਵ ਇਹੀ ਹੈ ਕਿ ਸਾਡੇ ਸ਼ਹਿਰ ਦੇ ਵਿੱਚ, ਸਾਡੇ ਸੂਬੇ ਦੇ ਵਿੱਚ ਜੇ ਕੋਈ ਵੀ ਵਿਅਕਤੀ ਹੇਟ ਪ੍ਰੋਵੋਕੇਟਿਵ ਸਪੀਚ ਕਿਸੇ ਵੀ ਕਮਿਊਨੀਕੇਸ਼ਨ ਮੀਡੀਆ ਰਾਹੀਂ, ਚਾਹੇ ਉਹ ਭਾਵੇਂ ਉਹ ਸੋਸ਼ਲ ਮੀਡੀਆ ਪਲੇਟਫਾਰਮ ਹੋ, ਜੇ ਅਗਰ ਇਸ ਤਰੀਕੇ ਦੇ ਕੋਈ ਵੀ ਕੰਟੈਂਟ ਸ਼ੇਅਰ ਕਰਦਾ, ਉਸ ਤੇ ਅਸੀਂ ਸਖਤ ਕਾਰਵਾਈ ਕਰਾਂਗੇ।
ਹੁਣ ਗ੍ਰਿਫਤਾਰੀ ਕਰਨ ਦੇ ਲਈ ਟੀਮਾਂ ਬਣਾਈਆਂ ਗਈਆਂ ਨੇ ਜੀ?
ਬਿਲਕੁਲ ਜੀ, ਸਾਡੀ ਜਿਹੜੀ ਹੈਗੀ ਆ ਮੁਕੱਦਮੇ ਦੀ ਤਫਤੀਸ਼ ਜਾਰੀ ਹੈ ਤੇ ਆਹ ਜਿਹੜੀ ਹੈਗੀ ਅਸੀਂ ਆਲਰੇਡੀ ਟੀਮਾਂ ਬਣਾਈਆਂ ਨੇ, ਇਹਨਾਂ ਤੇ ਐਕਸ਼ਨ ਲੈਂਦੇ ਹੋਏ ਫਿਰ ਅੱਗੇ ਤੁਹਾਡੇ ਨਾਲ ਵੱਖਰੇ ਤੌਰ ਤੇ ਹੀ ਸਾਂਝਾ ਕਰਾਂਗੇ।
ਸੋ ਬਿਲਕੁਲ ਇਹ ਸਨ DCP Shubham Agarwal, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਜਿਸ ਦੇ ਵੱਲੋਂ ਵੀ ਹੇਟ ਸਪੀਚ ਹੈ ਜਾਂ ਫਿਰ ਭੜਕਾਊ ਪੋਸਟਾਂ ਨੇ ਸੋਸ਼ਲ ਮੀਡੀਆ ਉੱਤੇ ਵਾਇਰਲ ਕੀਤੇ ਜਾਣਗੇ, ਚਾਹੇ ਉਹ ਜਿਸ ਮਰਜ਼ੀ ਜਥੇਬੰਦੀ ਨਾਲ ਸੰਬੰਧ ਰੱਖਦਾ ਹੋਵੇ, ਉਸ ਉੱਤੇ ਸਖਤ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇਗੀ। ਕੈਮਰਾ ਪਰਸਨ ਸਲਮਾਨ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।